2 ਮਿੰਟ ਬੁਲਾ ਲਈਏ ਜੀ। ਬੁਲਾ ਕੇ ਬੱਬੂ ਹੋਰਾਂ ਨੂੰ ਬੁਲਾ ਲਓ।
ਬਲਦੇਵ ਖੜੇ।
ਹਾਂਜੀ, ਬੋਲੋ।
ਕਮਲਜੀਤ ਸਿੰਘ ਕੌਰੀ ਸਰਪੰਚ ਜਿੰਦਾਬਾਦ। ਸਰਪੰਚ ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ।
ਇਹ ਜਦੋਂ ਆਪਾਂ ਆਪਣੇ ਪਿੰਡ ਸੁੱਖਣਾ ਰੋਡ ਨੂੰ ਨਹੀਂ ਜਾਂਦੇ, ਸੁੱਖਣਾ ਰੋਡ ਨੂੰ ਪੰਚਾਇਤ ਵਾਲੇ ਹੁਣ ਇੱਕ ਵਾਰ ਉਹ ਬਾਕੀ ਥੋੜੇ ਉਹਨਾਂ ਦੇ ਘਰੇ ਹੋਣਗੇ, ਮੈਂ ਤੁਹਾਨੂੰ ਘਰ ਸਮਝਾ ਦਿੰਦਾ। ਇਹ ਹਾਂਜੀ ਵੀ ਨਗਰ ਨਿਵਾਸੀਓ, ਸਰਬਸੰਮਤੀ ਨਾਲ ਸਰਪੰਚ ਚੁਣਿਆ ਗਿਆ, ਸਾਰੇ ਖੁਸ਼ ਹੋ? ਲਓ ਜੀ, ਬਹੁਤ ਬਹੁਤ ਧੰਨਵਾਦ ਪਿੰਡ ਕਿਲ੍ਹਾ ਨੌਂ ਦੇ ਨੌਜਵਾਨਾਂ ਦਾ, ਜਿਨ੍ਹਾਂ ਨੇ ਐਡਾ ਵੱਡਾ ਉਦਮ ਕੀਤਾ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਸਰਬਸੰਮਤੀ ਕਰਕੇ ਪਿੰਡ ਦੇ ਵਿੱਚ ਇੱਕ ਇਤਿਹਾਸ ਬਦਲਤਾ, ਇਤਿਹਾਸ ਰਚਤਾ ਵੀ ਸਰਬਸੰਮਤੀ ਨਵੇਂ ਕਿਲ੍ਹੇ 'ਚ ਵੀ ਹੋ ਸਕਦੀ ਹੈ। ਨਹੀਂ ਕਦੇ ਨਵੇਂ ਕਿਲ੍ਹੇ ਸਰਬਸੰਮਤੀ ਨਹੀਂ ਹੋ ਸਕਦੀ। ਆਹ ਵੇਖ ਲਓ, ਨੌਜਵਾਨਾਂ ਨੇ ਇਤਿਹਾਸ ਰਚਤਾ ਚੱਕ ਕੇ। ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਸ਼ੁਕਰੀਆ ਸਾਰਿਆਂ ਦਾ। ਇਸੇ ਤਰ੍ਹਾਂ ਪਿੰਡ ਦਾ ਥਬਾਕ ਬਣਿਆ ਰਵੇ। ਗੁਰਦੁਆਰਾ ਸਾਹਿਬ ਦੇ ਵਿੱਚ ਖੜੇ ਆ, ਇਸੇ ਕਰਕੇ ਖੜੇ ਸੀ ਵੀ ਇੱਥੋਂ ਭੱਜਦਾ ਨਹੀਂ ਕੋਈ। ਇਹ ਦਰ ਹੀ ਐਡਾ ਵੱਡਾ, ਇੱਥੋਂ ਕੋਈ ਨਹੀਂ ਭੱਜਦਾ। ਬਹੁਤ ਬਹੁਤ ਮਿਹਰਬਾਨੀ। ਆ ਨੌਜਵਾਨ ਕਾਂਗਰਸੀ ਆਗੂ ਚੈਣਾ ਸਾਡੇ ਨਾਲ, ਜਿਹਨੇ ਕਿਹਾ ਵੀ ਆਪਾਂ ਜਿਹੜਾ ਐਂ ਕਰਿਆ ਕਰਾਂਗੇ, ਗਾਂਹ ਤੋਂ ਵੀ ਜਿਹਦੀ ਸਰਕਾਰ ਹੋਇਆ ਕਰੂ, ਉਸ ਦਾ ਸਰਪੰਚ ਚੁਣ ਲਿਆ ਕਰਾਂਗੇ। ਆਪਾਂ ਨੂੰ ਤਾਂ ਪਿੰਡ ਦੇ ਵਿਕਾਸ ਨਾਲ ਆ। ਠੀਕ ਹੈ ਜੀ। ਬਾਕੀ ਜਿਹੜੇ ਮੈਂਬਰ ਹੈਗੇ, ਉਹ ਆਪਾਂ ਹੁਣੇ ਸਰਬਸੰਮਤੀ ਨਾਲ ਉਹ ਵੀ ਚੁਣ ਦਿੰਨੇ। ਬਹੁਤ ਬਹੁਤ ਸ਼ੁਕਰੀਆ ਸਾਰਿਆਂ ਦਾ।
ਹਾਂਜੀ, ਹਾਂਜੀ।
ਬੋਲੇ ਸੋ ਨਿਹਾਲ। ਜੋ ਵੀ ਮੈਨੂੰ ਮੇਰੇ ਨਗਰ ਨੇ ਮੇਰੀ ਡਿਊਟੀ ਲਾਈ ਆ, ਮੈਂ ਦਿਲ ਇਮਾਨਦਾਰੀ ਨਾਲ ਨਿਭਾਊਂਗਾ ਤੇ ਹਰ ਆਸ ਤੇ ਪੂਰਾ ਉਤਰੂੰਗਾ। ਵਾਹਿਗੁਰੂ ਖਾਲਸਾ, ਵਾਹਿਗੁਰੂ।
ਉਹਦੇ ਤੇ ਅੱਗੇ ਆ ਤੁਸੀਂ।
ਪਿੰਡ ਦਾ ਯਾਰ ਫਿਰ ਮੈਂ ਭੁੱਲ ਗਿਆ ਕਿਤੇ ਦਿਮਾਗ ਤੋਂ ਉਹ ਕਰੀ ਜਾਂਦੇ ਰਜਿੰਦਰ ਅਰੋੜਾ ਦਾ ਬਾਈ। ਚਲੋ ਸ਼ਾਰਟ ਦੇ ਦੂੰਗਾ ਮੈਂ, ਸ਼ਾਰਟ ਭੇਜ ਦੂੰਗਾ। ਰਜਿੰਦਰ ਅਰੋੜਾ ਤੋਂ।
ਹਾਂਜੀ ਬਾਈ ਜੀ, ਕੀ ਨਾਮ ਹੈ ਆਪਣਾ?
ਮੇਰਾ ਨਾਮ ਕਮਲਜੀਤ ਸਿੰਘ ਹੈ ਜੀ।
ਪਿੰਡ?
ਪਿੰਡ ਕਿਲ੍ਹਾ ਨੌਂ ਜੀ, ਜ਼ਿਲ੍ਹਾ ਫ਼ਰੀਦਕੋਟ ਹੈ।
ਅੱਜ ਤੁਹਾਨੂੰ ਸਰਬਸੰਮਤੀ ਨਾਲ ਪਿੰਡ ਵਾਲਿਆਂ ਨੇ ਸਰਪੰਚ ਚੁਣਿਆ, ਕੀ ਕਹਿਣਾ ਇਹਦੇ ਬਾਰੇ?
ਹਾਂਜੀ, ਮੈਂ ਬਹੁਤ ਬਹੁਤ ਧੰਨਵਾਦ ਕਰਦਾ ਆਪਣੇ ਨਗਰ ਵਾਸੀਆਂ ਦਾ ਤੇ ਸਾਰੀਆਂ ਪਾਰਟੀਆਂ ਜਿਨ੍ਹਾਂ ਨੇ ਮੇਰਾ ਸਹਿਯੋਗ ਦਿੱਤਾ ਜੀ।
ਜੇ ਆਪਾਂ ਗੱਲ ਕਰੀਏ, ਇਸ ਤੋਂ ਪਹਿਲਾਂ ਕਿਹੜੀ ਪਾਰਟੀ ਨਾਲ ਸੰਬੰਧ ਰੱਖਦੇ ਸੀ?
ਮੈਂ ਜੀ ਆਮ ਪਾਰਟੀ ਨਾਲ ਸੰਬੰਧ ਰੱਖਦਾ।
ਕਿੰਨੇ ਚਿਰ ਤੋਂ ਜੁੜੇ ਹੋ ਆਮ ਆਦਮੀ ਪਾਰਟੀ?
ਮੈਨੂੰ ਘੱਟੋ ਘੱਟ ਹੋ ਗਏ 3 ਤੋਂ 4 ਸਾਲ ਹੋ ਗਏ ਜੀ।
ਕਿਸ ਤਰ੍ਹਾਂ ਦੇਖਦੇ ਹੋ ਆਮ ਆਦਮੀ ਪਾਰਟੀ ਨੂੰ?
ਬਹੁਤ ਵਧੀਆ ਕਾਰਜ ਵਿਚਾਰ ਆ ਜੀ।
ਆਮ ਆਦਮੀ ਪਾਰਟੀ ਦੇ ਵਿੱਚ ਆਉਣ ਤੋਂ ਪਹਿਲਾਂ ਕਿਹੜੀ ਪਾਰਟੀ ਨਾਲ ਸੰਬੰਧ ਰੱਖਦੇ?
ਮੈਂ ਜੀ ਕਾਂਗਰਸ ਪਾਰਟੀ ਨਾਲ ਸੀ।
ਤੇ ਹੁਣ ਕਿਸ ਤਰ੍ਹਾਂ ਦਾ ਲੋਕਾਂ ਦਾ ਸਹਿਯੋਗ ਮਿਲ ਰਿਹਾ?
ਬਹੁਤ ਵਧੀਆ ਸਹਿਯੋਗ ਮਿਲ ਰਿਹਾ ਜੀ, ਸਾਰੇ ਪਿੰਡ ਦੇ ਨਗਰ ਵਾਸੀਆਂ ਦੇ, ਸਾਰੀਆਂ ਪਾਰਟੀਆਂ ਸਹਿਯੋਗ ਹੈ ਮੇਰੇ ਨਾਲ।
ਤੇ ਕਿਸ ਤਰ੍ਹਾਂ ਕੰਮਾਂ ਨੂੰ ਦੇਖੋਗੇ ਆਉਣ ਵਾਲੇ ਟਾਈਮ ਦੇ ਵਿੱਚ?
ਜੋ ਵੀ ਪਿੰਡ ਦੇ ਵਿਕਾਸ ਦੇ ਕੰਮ ਹੋਏ ਜੀ, ਜਾਂ ਵਿੱਦਿਆ ਦਾ ਕੋਈ ਵੀ ਸਕੂਲਾਂ ਦਾ ਖੇਤਰ 'ਤੇ ਹੋਇਆ, ਪਾਣੀ ਦਾ ਹੋਇਆ ਜੀ, ਇਹ ਸਾਰਿਆਂ 'ਤੇ ਫੁੱਲ ਧਿਆਨ ਦੇਵਾਂਗੇ ਜੀ।
ਜਿਵੇਂ ਹੋਰ ਪਿੰਡਾਂ ਦੇ ਵਿੱਚ ਸਰਪੰਚ ਦੀ ਚੋਣ ਨੂੰ ਲੈ ਕੇ ਤੇ ਧੜੇਬਾਜ਼ੀ ਹੋ ਜਾਂਦੀ ਹੈ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਜੀ ਵੀ ਸਹਿਮਤੀ ਪਿੰਡ ਦੀ ਬਣਾਈ ਰੱਖਣ ਤੇ ਸਹਿਯੋਗ ਰੱਖਣ ਜੀ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕਰਨੈਲ ਸਿੰਘ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਪਿੰਡ ਨਵਾਂ ਕਲਾਂ ਜੀ।
ਅੱਜ ਤੁਹਾਡੇ ਪਿੰਡ ਸਰਬਸੰਮਤੀ ਨਾਲ ਸਰਪੰਚ ਦੀ ਚੋਣ ਹੋਈ ਹੈ, ਕਿਸ ਤਰ੍ਹਾਂ ਦੇਖਦੇ ਹੋ ਇਹਨਾਂ ਨੂੰ?
ਹਾਂਜੀ, ਬਹੁਤ ਵਧੀਆ ਤਰੀਕੇ ਨਾਲ ਹੋਈ ਹੈ ਜੀ। ਅਸੀਂ ਬਹੁਤ ਖੁਸ਼ ਹਾਂ ਇਸ ਉੱਤੇ। ਅਸੀਂ ਅਗਾਂਹ ਵੀ ਲੋਕਾਂ ਨੂੰ ਇਹ ਕਹਿੰਦੇ ਹਾਂ, ਸੁਨੇਹਾ ਦਿੰਦੇ ਹਾਂ ਵੀ ਜਿਹੜੀ ਪਾਰਟੀ ਦਾ ਰਾਜ ਹੋਵੇ ਉਸੇ ਪਾਰਟੀ ਦਾ ਸਰਪੰਚ ਬਣਨਾ ਚਾਹੀਦਾ ਅਤੇ ਵਿਕਾਸ ਦੇ ਕੰਮ ਹੋਣੇ ਚਾਹੀਦੇ।
ਕਿੰਨੀਆਂ ਕੁ ਉਮੀਦਾਂ ਹੈਗੀਆਂ?
ਅਸੀਂ ਬਹੁਤ ਉਮੀਦਾਂ ਰੱਖਦੇ ਹਾਂ। ਬਾਕੀ ਜੀ ਅੱਗੇ ਵੀ ਤੁਹਾਨੂੰ ਦੱਸਿਆ ਹੈਗਾ ਵੀ ਇਸ ਮੁੰਡੇ ਨੇ 2.5 ਸਾਲ ਹੋ ਗਏ ਸਰਕਾਰ ਬਣੀ ਨੂੰ, ਬਹੁਤ ਵਧੀਆ ਪਿੰਡ ਦੇ ਕੰਮ ਕੀਤੇ। ਅਸੀਂ ਇਹਨੂੰ ਪੂਰਾ ਸਹਿਯੋਗ ਦੇਵਾਂਗੇ।
ਹਾਂਜੀ ਬਾਈ ਜੀ, ਕੀ ਨਾਮ ਹੈ ਆਪਣਾ?
ਮੇਰਾ ਨਾਂ ਜੀ ਸੁਖਜਿੰਦਰ ਸਿੰਘ, ਸਾਬਕਾ ਸਰਪੰਚ ਹਾਂ ਮੈਂ ਪਿੰਡ ਕਿਲ੍ਹਾ ਨੌਂ ਦਾ, ਇਹ ਤੋਂ ਪਹਿਲਾਂ ਰਿਹਾ ਜੀ।
ਅੱਜ ਜਿਵੇਂ ਤੁਸੀਂ ਸਰਬਸੰਮਤੀ ਨਾਲ ਭਾਈ ਸਾਹਿਬ ਨੂੰ ਸਰਪੰਚ ਚੁਣਿਆ, ਕੀ ਕਹਿਣਾ ਇਹਦੇ ਬਾਰੇ?
ਬਹੁਤ ਵਧੀਆ ਗੱਲ ਹੈ ਜੀ, ਸਾਰੇ ਖਰਚੇ ਤੋਂ ਵੀ ਬਚ ਗਏ, ਆਪਸ ਵਿੱਚ ਭਾਈਚਾਰਾ ਅਤੇ ਪਿਆਰ ਵੀ ਰਹਿੰਦਾ ਇਸ ਚੀਜ਼ ਨਾਲ, ਨਹੀਂ ਤਾਂ ਲੜਾਈ ਸੌ ਝਗੜੇ ਹੋ ਜਾਂਦੇ ਆ ਚੋਣਾਂ 'ਚ।
ਕਿਵੇਂ ਸੋਚਿਆ ਤੁਸੀਂ ਵੀ ਇਹਨਾਂ ਨੂੰ ਸਰਬਸੰਮਤੀ ਨਾਲ ਸਰਪੰਚ ਚੁਣਿਆ ਜਾਵੇ?
ਅਸੀਂ ਇਹ ਸੋਚਿਆ ਵੀ ਜਿਸ ਪਾਰਟੀ ਦਾ ਸਰਕਾਰ ਹੈ, ਉਸੇ ਪਾਰਟੀ ਦੇ ਸਰਪੰਚ ਬਣ ਜੇ ਤਾਂ ਵਧੀਆ।
ਕਿਉਂਕਿ ਪਿੰਡਾਂ ਦੇ ਵਿੱਚ ਧੜੇਬੰਦੀ ਆਮ ਦੇਖਣ ਨੂੰ ਮਿਲਦੀ ਹੈ, ਅਕਾਲੀ ਪਾਰਟੀ ਹੋ ਗਈ ਜਾਂ ਆਮ ਆਦਮੀ ਪਾਰਟੀ ਹੋ ਗਈ, ਕਾਂਗਰਸ ਪਾਰਟੀ ਹੋ ਗਈ, ਔਰ ਸਾਰੀਆਂ ਪਾਰਟੀਆਂ ਜਿਹੜੀਆਂ ਹੈਗੀਆਂ ਆਪਦਾ ਜ਼ੋਰ ਲਾਉਂਦੀਆਂ ਸਰਪੰਚੀ ਲੈਣ ਵਾਸਤੇ।
ਹਾਂਜੀ।
ਪਰ ਤੁਸੀਂ ਸਰਬਸੰਮਤੀ ਨਾਲ ਇਹਨਾਂ ਨੂੰ ਸਰਪੰਚ ਚੁਣਿਆ।
ਚੁਣ ਲਿਆ ਜੀ।
ਕਿੰਨੀ ਖੁਸ਼ੀ ਮਹਿਸੂਸ ਹੁੰਦੀ?
ਬਹੁਤ ਵਧੀਆ ਜੀ, ਬਹੁਤ ਵਧੀਆ।
ਸਾਰੇ ਪਿੰਡ ਵਾਸੀ ਖੁਸ਼ ਨੇ?
ਖੁਸ਼ ਹੈ ਜੀ ਪੂਰੇ।
ਆਉਣ ਵਾਲੇ ਟਾਈਮ ਦੇ ਵਿੱਚ ਕੰਮਾਂ ਨੂੰ ਕਿਸ ਤਰ੍ਹਾਂ ਦੇਖੋਗੇ?
ਬਸ ਜੀ, ਇਹਨੂੰ ਸਾਰਾ ਅਧਿਕਾਰ ਦੇਤਾ ਵੀ ਇੱਕੋ ਜਿਹੇ ਕੰਮ ਵੇਖਣੇ, ਜੇ ਇਹ ਭਾਈਚਾਰੇ 'ਚ ਕਿਸੇ ਨਾਲ ਇਸ ਤਰ੍ਹਾਂ ਵਿਤਕਰਾ ਨਹੀਂ ਹੋਣਾ ਚਾਹੀਦਾ ਕਿਸੇ ਕੰਮ ਪ੍ਰਤੀ।